ਸਰਕਾਰ ਮੁਰਦਾਬਾਦ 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 ਟ੍ਰਾਂਸਪੋਰਟ ਮੰਤਰੀ ਮੁਰਦਾਬਾਦ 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 ਟ੍ਰਾਂਸਪੋਰਟ ਮੰਤਰੀ ਮੁਰਦਾਬਾਦ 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 ਕਿਲੋਮੀਟਰ ਸਕੀਮ ਬਸ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਅਜੀਤ ਜੀ ਤੁਸੀਂ ਦੱਸੋ ਜਿਹੜਾ ਅੱਜ ਦਾ ਤੁਹਾਡਾ 2 ਘੰਟੇ ਦਾ ਬੰਦ ਦਾ ਸੱਦਾ ਹੈਗਾ ਕੀ ਕਾਰਨਾਂ ਤੇ ਕਿਉਂ ਬੰਦ ਕੀਤਾ ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਤੁਹਾਡਾ ਸਾਰੀ ਪ੍ਰੈਸ ਦਾ ਜਿਹੜੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੀ ਆ ਔਰ ਅੱਜ ਦੇ ਬੰਦ ਦਾ ਜਿਹੜਾ ਸਾਡਾ ਹੈਗਾ ਉਹ ਮੇਨ ਸਾਡਾ ਤਰਖਾਹਾਂ ਦਾ ਤੇ ਇੱਕ ਕਿਲੋਮੀਟਰ ਸਕੀਮ ਦਾ ਜਿਹੜਾ ਕਾਫੀ ਦੇਰ ਤੋਂ ਰੇੜਕਾ ਚੱਲਦਾ ਸਰਕਾਰ बार-बार ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਉਂਦੀ ਆ ਜੋ ਕਿ ਡਿਪਾਰਟਮੈਂਟ ਵਾਸਤੇ ਮਹਿਕਮੇ ਵਾਸਤੇ ਉਹ ਬਹੁਤ ਘਾਟੇਬੰਦ ਸੌਦਾ ਉਹਦੇ ਅਸੀਂ ਅੰਕੜੇ ਵੀ ਦੇ ਚੁੱਕੇ ਆ ਔਰ ਜਿੱਥੇ-ਜਿੱਥੇ ਘਾਟਾ ਪੈਂਦਾ ਉਹਦਾ ਉਹ ਵੀ ਸਾਰੇ ਅੰਕੜੇ ਜਾਰੀ ਕਰ ਚੁੱਕੇ ਆ ਮੀਟਿੰਗਾਂ ਦੇ ਵਿੱਚ ਪਰੰਤੂ ਪਤਾ ਨਹੀਂ ਕਿਹੜੀ ਗੱਲੋਂ ਸਰਕਾਰ ਵਾਰ-ਵਾਰ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਸਾਡੇ ਡਿਪਾਰਟਮੈਂਟ ਨੂੰ ਦੇਣਾ ਚਾਹੁੰਦੀ ਆ ਜਿਹਦਾ ਅਸੀਂ ਵਿਰੋਧ ਕਰਦੇ ਆ ਦੂਸਰੀ ਜਿਹੜਾ ਹਰ ਮਹੀਨੇ ਸਾਨੂੰ ਜਿਹੜਾ ਥਰਖਾਹਾਂ ਦੀ ਖਾਤਰ ਅੱਡਾ ਬੰਦ ਜਾਂ ਕੋਈ ਹੋਰ ਪ੍ਰੋਟੈਸਟ ਕਰਨਾ ਪੈਂਦਾ ਇਹ ਵੀ ਇੱਕ ਬਹੁਤ ਮੰਦ ਭਾਗੀ ਤੇ ਇੱਕ ਨਕਾਮੀ ਸਾਫਤ ਹੁੰਦੀ ਹੈ ਸਰਕਾਰ ਦੀ ਅਸੀਂ ਸਰਕਾਰ ਨੂੰ ਬਾਰ ਬਾਰ ਬੇਨਤੀਆਂ ਵਿਭਾਗ ਨਾਲ ਮੀਟਿੰਗਾਂ ਕਰਕੇ ਕਈ ਵਾਰ ਕਹਿ ਚੁੱਕੇ ਆ ਵੀ ਸਾਡੀ ਘੱਟੋ ਘੱਟ ਜਿਹੜੀ ਤਨਖਾਹ 7 ਤਰੀਕ ਤੱਕ ਜਾਰੀ ਕਰ ਦਿਆ ਕਰੋ ਮੀਡੀਆ ਤੁਸੀਂ ਮੀਟਿੰਗਾਂ ਕਰਦੇ ਆ ਉਹਦਾ ਸਿੱਟਾ ਵੀ ਕੋਈ ਨਿਕਲਦਾ ਜਾਂ ਕੰਨੀਆਂ ਮੀਟਿੰਗਾਂ ਤੇ ਕਰਸੀਮਤ ਰਹਿਨੇ ਦਸੂ ਤਕਰੀਬਨ ਜੀ ਆਪਾਂ ਇਹ ਕਹਿ ਸਕਦੇ ਆ ਵੀ ਸਰਕਾਰ ਜਾਂ ਵਿਭਾਗ ਠੀਕ ਹੋ ਚੁੱਕਿਆ ਉਹ ਸਾਡਾ ਹਜੇ ਤੱਕ ਉਹ ਮੀਟਿੰਗਾਂ ਦਾ ਕਸੀਮ ਤੇ ਰਹਿ ਜਾਂਦਾ ਸਾਨੂੰ ਦੁਬਾਰੇ ਫੇਰ ਪ੍ਰੋਗਰਾਮ ਸ਼ੁਰੂ ਕਰਕੇ ਤੇ ਦੁਬਾਰਾ ਤੋਂ ਇਹ ਸਾਰਾ ਸਿਲਸਿਲਾ ਸ਼ੁਰੂ ਕਰਨਾ ਪੈਂਦਾ ਉਹਨਾਂ ਨੂੰ ਯਾਦ ਦਿਵਾਉਣ ਦੀ ਖਾਤਰ ਗੱਲ ਇਹ ਆ ਵੀ ਦੇਖੋ ਤੁਸੀਂ ਦੇ ਬੈਠੇ ਧਰਨੇ ਤੇ ਬੱਸਾਂ ਰੋੜਵੇ ਚੱਲ ਰਹੀਆਂ ਇਹਨਾਂ ਨੂੰ ਕੀ ਕਹਿੰਦੇ ਨੇ ਇਹ ਤੁਹਾਡੇ ਮੁਲਾਜ਼ਮ ਨਹੀਂ ਹੈਗੇ ਸਾਡੇ ਮੁਲਾਜ਼ਮ ਆ ਜੀ ਇਹ ਪਰ ਸਾਡਾ ਜਿਹੜਾ ਪ੍ਰੋਟੈਸਟ ਆ ਜਾਂ ਸਾਡਾ ਜਿਹੜਾ ਨੋਟਿਸ ਆ ਉਹ ਸਿਰਫ ਇਹਦੇ ਤੇ ਕੇਂਦਰ ਸੀ ਵੀ ਅਸੀਂ ਅੱਜ ਅੱਡੇ ਬੰਦ ਕਰਕੇ ਪਹਿਲਾ ਜਿਹੜਾ ਰੋਜ਼ ਸਾਡਾ ਅੱਡੇ ਬੰਦ ਕਰਕੇ ਹੋਊਗਾ ਔਰ ਜੇਕਰ ਸਰਕਾਰ ਜਾਂ ਵਿਭਾਗ ਸਾਡੀਆਂ ਮੰਗਾਂ ਤੇ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੱਸਾਂ ਬੰਦ ਕਰਕੇ ਮੁਕੰਮਲ ਹੜਤਾਲ ਕਰਕੇ ਵੀ ਇਹਦਾ ਜਿਹੜਾ ਰੋਸ ਕਰਾਂਗੇ ਇਹ ਰੋਸ ਤੁਸੀਂ ਹਰ ਮਹੀਨੇ ਕਰਦੇ ਆ ਜਦੋਂ ਤੁਸੀਂ ਰੋਸ ਤੇ ਧਰਨੇ ਦੇ ਬੈਹਨੇ ਆਂ ਜਦ ਥੋੜੀ ਤਨਖਾਹ ਪੈਂਦੀ ਆ ਫਿਰ ਖਜ਼ਾਨਾ ਦੇ ਵਿੱਚ ਪੈਸਾ ਕਿੱਥੋਂ ਆਦਾ ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ ਇਹ ਸਵਾਲ ਸਰਕਾਰ ਦਾ ਤੁਸੀਂ ਪੰਜਾਬ ਦੇ ਨੁਮਾਇੰਦੇ ਆ ਰੋੜਵੇ ਦੇ ਵਿੱਚ ਦੇ ਅੱਗੇ ਮਰਾਜਮਾ ਦੇ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਪੈਸੇ ਬਾਅਦ ਚੋਂ ਕਿੱਥੋਂ ਆਦੇ ਤੇ ਇਹਨਾਂ ਨੂੰ ਪੁੱਛੋ ਉਹਨਾਂ ਨੂੰ ਕੀ ਗੱਲਬਾਤ ਹੈ ਪੈਸੇ ਤਾਂ ਹੁੰਦੇ ਹੀ ਆ ਜੀ ਇਹਨਾਂ ਦੇ ਕੋਲੇ ਪਰੰਤੂ ਇਹ ਜਾਣ ਵੁੱਢ ਕੇ ਸਾਡੀਆਂ ਕੈਟਾਗਰੀਆਂ ਦੋ ਆ ਜਥੇਬੰਦੀ ਦੇ ਵਿੱਚ ਇਹਨਾਂ ਨੂੰ ਤਾਰ ਪਿੱਟੋ ਕਰਨ ਦੀ ਖਾਤਰ ਜਾਂ ਜਥੇਬੰਦੀ ਨੂੰ ਡਾਊਨ ਕਰਨ ਦੀ ਖਾਤਰ ਜਿਹੜੀਆਂ ਇਹ ਚਾਲਾਂ ਚੱਲਦੀ ਆ ਜਿਹੜਾ ਬਾਰ-ਬਾਰ ਲੇਟ ਕਰਕੇ ਅੱਜ ਬੰਦ ਕੀਤਾ ਤੇ ਅੱਜ ਸ਼ਾਮ ਤੱਕ ਇਹਨਾਂ ਨੇ ਤਨਖਾਹ ਰਿਲੀਜ਼ ਕਰ ਦੇਣੀਆਂ ਪਤਾ ਨਹੀਂ ਕਿਉਂ ਇਹ ਜਾਣਵੁੱਝ ਕੇ ਸਾਨੂੰ ਵਿਭਾਗ ਹੀ ਖਰਾਬ ਕਰ ਰਿਹਾ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਮੁਲਾਜ਼ਮਾਂ ਅਨੇਕ ਅੱਗੇ ਸਰਕਾਰ ਬਣਾਈ ਆ ਅਸੀਂ ਵੱਧ ਚੜ ਕੇ ਹਿੱਸਾ ਲਿਆ ਇਹਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਪਰੰਤੂ ਸਾਡੀ ਸੁਣਵਾਈ ਹਜੇ ਤੱਕ ਨਹੀਂ ਹੋਈ ਅਸੀਂ ਸਰਕਾਰ ਨੂੰ ਇਹ ਕਹਣਾ ਚਾਹੁੰਦੇ ਆ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਆ ਉਹ ਸਮੇਂ ਸਿਰ ਲਈਜੋਣ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਆ ਉਹ ਰੱਦ ਕਰਕੇ ਵਿਭਾਗ ਦੀਆਂ ਵਸਾਂ ਪਾਈਆਂ ਜਾਣ ਤਾਂ ਕਿ ਜਿਹੜਾ ਵਿਭਾਗ ਆ ਆਉਣ ਵਾਲੇ ਸਾਡੇ ਸਾਡੀਆਂ ਆਉਣ ਵਾਲੀਆਂ ਨਸਾਂ ਵਾਸਤੇ ਜਿਹੜਾ ਵਿਭਾਗ ਹੈ ਬਚਾ ਰਵੇ ਤੇ ਗਾਂ ਜਿਹੜੇ ਬੇਰਜਗਾਰੀਆਂ ਇਹ ਨਾ ਵਧੇ ਦੇਖੋ ਜਿਹੜਾ ਇਹ ਫ੍ਰੀ ਸਫਰ ਬਾਰੇ ਜਿਵੇਂ ਆਪਾਂ ਗੱਲ ਕਰੀਏ ਤਾਂ ਜਿਹੜੀ ਪੀਆਰਟੀ ਸੀਗੀ ਪੀਆਰਟੀ ਜਿਹੜਾ ਕਿਲੋਮੀਟਰ ਬੱਥਾਂ ਤੇ ਫ੍ਰੀ ਸਫਰ ਕਰ ਰਹੀ ਸੀ ਜਿਹਦੇ ਕਰਕੇ ਉਹ ਬਹੁਤੀਆਂ ਬੱਥਾਂ ਕਿਲੋਮੀਟਰ ਖੜਗੀਆਂ ਨੇ ਕਿਉਂਕਿ ਜਿਹੜੇ ਉਹਨਾਂ ਨੂੰ ਤਾਂ ਮਹਿਕਮੇ ਨੂੰ ਪੈਸੇ ਜਿਹੜੇ ਕਿਲੋਮੀਟਰ ਉਹ ਦੇਣੇ ਹੀ ਪੈਣੇ ਆ ਹੁਣ ਜਿਵੇਂ ਆਪਣੇ ਅਦਾਲਤੋਂ ਤੁਸੀਂ ਰੋਡ ਵੇਜ ਲਈ ਬਹੁਤ ਜ਼ਿਆਦਾ ਪੈਸਾ ਖੜਾ ਵਾ ਜਿਹੜਾ ਸਰਕਾਰ ਵੱਲੋਂ ਜਿਹੜਾ ਹਲੇ ਤੱਕ ਬੁੜੀਆਂ ਦਾ ਜਿਹੜਾ ਬੀਬੀਆਂ ਦਾ ਰਿਲੀਜ਼ ਨਹੀਂ ਕੀਤਾ ਗਿਆ ਜਿਹਦੇ ਕਰਕੇ ਗੱਲ ਨੂੰ ਇਹਨਾਂ ਨੇ ਪਾਉਣੀਆਂ ਨੇ ਇਹਨਾਂ ਨੇ ਪਰੇ ਫਰ ਦਾ ਕਿਲੋਮੀਟਰ ਦੇ ਰਿਹਾ ਜਿੱਥੇ ਕਿਤੇ ਨਾ ਨੂੰ ਪੈਪ ਚਾਹੀਦਾ ਵੀ ਮੈਕਮੇ ਦੀ ਬੱਥ ਪਾਉਣਾ ਜਿਹੜਾ ਮੈਕਮੇ ਦੀ ਬੱਥ ਕਿਲੋਮੀਟਰ ਬੱਥ ਪੈਣੀ ਉਹ 5 ਸਾਲ ਬਾਅਦ ਆਉਦੀ ਬੱਥ ਵੀ ਘਰੇ ਲੈ ਜਾਂਦਾ ਵਾ ਤੇ ਜਿਹੜਾ ਮੈਕਮੇ ਦੇ ਪੱਲੇ ਕੁਛ ਨਹੀਂ ਰਹਿੰਦਾ ਤੇ ਪੈਸੇ ਤੇ ਬੱਥ ਆਉਦੀ ਦੋਵੇਂ ਚੀਜ਼ਾਂ ਲੈ ਕੇ ਚਲੇ ਜਾਂਦਾ ਵਕਰੀਆ ਦਾ ਬੱਸਾਂ ਰੈਲੀਆਂ ਦੇ ਜਾਂਦੀਆਂ ਕਿਓ ਕਿਲੋਮੀਟਰ ਸਕੀਮ ਨਹੀਂ ਆ ਬੱਸਾਂ ਜਾਣੀਆਂ ਰੈਲੀਆਂ ਤੇ ਨਹੀਂ ਜੀ ਕਦੇ ਵੀ ਨਹੀਂ ਭੇਜਣਗੇ ਜੀ ਉਹ ਉਹ ਬੱਸਾਂ ਤਾਂ ਸਿਰਫ ਇਹਨਾਂ ਟੈਂਡਰ ਹੁੰਦਾ ਵਾ ਜਿਹੜਾ ਰੂਟ ਤੇ ਕਿਲੋਮੀਟਰ वाइज ਜਾਂਦਾ ਉਹ ਰੈਲੀ ਤੇ ਤਾਂ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਗੋਲੀ ਚੱਲੀ ਸੀ ਜਿਹਦੇ ਕਰਕੇ ਸਾਡੇ ਜਥੇਬੰਦੀ ਨੇ ਮਨਾ ਕਰਤਾ ਹੁਣ ਪਿੱਛੇ ਰੈਲੀ ਹੋਈ ਸੀਗੀ ਜਿਹੜੀ ਉੱਥੇ ਵੀ ਅਸੀਂ ਜਿਹੜੀਆਂ ਬੱਥਾਂ ਨਹੀਂ ਲੱਗ ਗਏ ਸੀਗੇ ਜਿਹਦੇ ਵਿੱਚ ਉਹਨਾਂ ਨੇ ਪੱਕੇ ਬੰਦੀ ਭੇਜਿਆ ਦਾ ਦਾਰ ਤੇ ਕੁਝ ਇੱਕ ਦੋ ਦੂਜੀਆਂ ਜਥੇਬੰਦੀਆਂ ਦੇ ਬੰਦੇ ਗਏ ਆ ਕਿਉਂਕਿ ਅਸੀਂ ਰੈਲੀਆਂ ਤੇ ਕੋਰੀ ਨਾ ਕੀਤੀ ਸੀਗੀ ਵੀ ਸਾਡੇ ਬੰਦੇ ਦੀ ਵਰਕਰਾਂ ਦੀ ਜਾਨ ਨੂੰ ਖਤਰਾ ਵਾ ਉੱਥੇ ਗੋਲੀ ਚੱਲੀ ਆ ਦੇਖੋ ਸਾਡੇ ਕਿਤੇ ਵਰਕਰ ਦੇ ਵੀ ਲੱਗ ਸਕਦੀ ਸੀ ਕਿ ਜਿਹੜੀ ਕਿ ਬਹੁਤ ਮੰਦ ਭਾਗੀ ਘਟਨਾ ਸੀਗੀ ਉਹ ਜਿਹਦੇ ਚੱਲਦੇ ਅਸੀਂ ਰੈਲੀਆਂ ਤੋਂ ਬਥਾ ਮਨਾ ਕੀਤੀਆਂ ਨਹੀਂ ਕੀ ਤੁਹਾਨੂੰ ਲੱਗ ਰਿਹਾ ਜਿਹੜੇ ਅੱਜ ਤੋਂ ਤੁਹਾਡੀ ਸਟ੍ਰਾਈਕ ਹੀ ਗਏ ਇਹਦੇ ਮੁਤਾਬਕ ਤੁਹਾਡੀ ਤਨਖਾਹ ਸ਼ਾਂਤ ਕਰ ਪੈਜੂ ਕਰੇ ਜਰੂਰ ਪਾਉਗੀ ਜੀ ਸਰਕਾਰ ਦੇ ਨਾਲ ਜੀ ਜਿਵੇਂ ਕਹਿ ਦਈਏ ਆਪਾਂ ਇਹਨਾਂ ਦੇ ਲਈ ਪਤਾ ਨਹੀਂ ਤਾਂ ਇਹਨਾਂ ਨੂੰ ਖੁਸ਼ੀ ਮਿਲਦੀ ਆ ਅਸੀਂ ਅੱਡੇ ਬੰਦ ਕਰਦੇ ਆਂ ਜਾਂ ਅਸੀਂ ਸਟ੍ਰਾਈਕ ਕਰਦੇ ਆਂ ਅਸੀਂ ਆਪਣੀ ਤਨਖਾਹ ਲੈਣ ਖਾਤਰ ਵੀ ਸਾਨੂੰ ਪੈਸੇ ਕਟਾ ਕੇ ਤਨਖਾਹ ਮਿਲਦੀ ਆ। ਜਦੋਂ ਹੁਣ ਸੋਡੇ ਸਾਹਮਣੇ ਤੁਸੀਂ ਦੇਖ ਲਓ ਤੁਸੀਂ ਸ਼ਾਮ ਤੱਕ ਸਾਡੀ ਜਿਹੜੀ ਤਨਖਾਹ ਪਾ ਦੇਣਗੇ ਇਹਨਾਂ ਦਾ ਪਹਿਲਾਂ ਤੋਂ ਜੀ ਨੀਤੀ ਚੱਲਦੀ ਹੈ ਸਰਕਾਰ ਦੀ ਜਿਵੇਂ ਅਸੀਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਦੱਸ ਕੇ ਡਾ ਪ੍ਰਧਾਨ ਜੀ ਵੀ ਕੰਟਰੈਕਟ ਤੇ ਆਊਟਸੋਰਸ ਆ ਦੋ ਤਰ੍ਹਾਂ ਦੇ ਜਿਹੜੇ ਵਰਕਰ ਆ ਜਿਹੜੇ ਕੱਚੇ ਕੰਮ ਕਰਦੇ ਆ ਕੰਟਰੈਕਟ ਦਾ ਇਹ ਰਿਲੀਜ਼ ਫੰਡ ਪਹਿਲਾਂ ਕਰ ਦਿੰਦੇ ਬਜਟ ਤੇ ਜਿਹੜਾ ਆਊਟਸੋਰਸ ਦਾ ਥੋੜਾ ਲੇਟ ਕਰਦੇ ਜਦੋਂ ਅਸੀਂ ਕੋਈ ਪ੍ਰੋਟੈਸਟ ਕਰਦੇ ਆ ਇਹਨਾਂ ਦਾ ਮਤਲਬ ਇਹ ਆ ਵੀ ਇਹਨਾਂ ਚ ਪਾੜਾ ਪਾ ਕੇ ਕੰਟਰੈਕਟ ਤੇ ਆਊਟਸੋਰਸ ਨਾਲ ਹੀ ਲੜਾਈਏ ਤੇ ਆਪਸ ਵਿੱਚ ਪਾਟਣ ਤੇ ਹੜਤਾਲਾ ਨਾ ਹੋਣ ਧੰਨਵਾ ਤਰੇ ਤੁਸੀਂ ਇਹ ਵਰਕਸ਼ਾਪ ਦੇ ਪ੍ਰਧਾਨ ਉਹਨਾਂ ਵਰਕਸ਼ਾਪ ਦੇ ਵਿੱਚ ਵੀ ਪ੍ਰੋਬਲਮਸ ਆ ਰਹੀਆਂ ਹੈਗੀਆਂ ਜਿਵੇਂ ਤਰਖਾਹਾਂ ਨਹੀਂ ਪੈ ਰਹੀਆਂ ਤੁਹਾਡੀਆਂ ਹੋਰ ਕੀ ਕੀ ਦਿੱਕਤਾਂ ਆਉਂਦੀਆਂ ਤੁਹਾਡੇ ਵਾਸਤੇ ਸਾਰਿਆਂ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਵਾਰ-ਵਾਰ ਸਾਡੀ ਆਵਾਜ਼ ਨੂੰ ਸਰਕਾਰ ਤੱਕ ਲੈ ਕੇ ਜਾਂਦੀ ਆ ਵਰਕਸ਼ਾਪ ਪ੍ਰਧਾਨ ਦੇ ਹੋਣ ਦੇ ਨਾਤੇ ਜੀ ਬਹੁਤ ਦਿੱਕਤਾਂ ਵਰਕਸ਼ਾਪ ਦੇ ਵਿੱਚ ਜਿਵੇਂ ਸਪੇਅਰ ਪਾਰਟਸ ਦੀ ਮੈਨ ਡਿੱਕਤ ਆ ਰਹੀ ਆ ਇਸ ਸਪੇਅਰ ਪਾਰਟਸ ਟਾਈਮ ਤੇ ਨਹੀਂ ਪਹੁੰਚ ਰਿਹਾ ਗੱਡੀਆਂ ਵਰਕਸ਼ਾਪ ਦੇ ਵਿੱਚ ਵੱਧ ਟੇਨ ਹੋ ਰਹੀਆਂ ਨੇ ਦੂਜੀ ਵਰਕਸ਼ਾਪ ਦੀ ਇੱਕ ਵੱਡੀ ਪ੍ਰੋਬਲਮ ਹੁਣ ਇਹ ਆ ਰਹੀ ਆ ਵੀ ਇਹਦਾ ਠੇਕੇਦਾਰ ਚੇਂਜ ਹੋ ਚੁੱਕਿਆ ਵਾ ਉਸ ਤਾਰ ਕੇ ਜੋ ਜਿਹੜੇ ਵਰਕਰਾਂ ਦੀਆਂ ਆਪਣੇ ਸਕਿਉਰਟੀਆਂ ਦੀ ਸਮੱਸਿਆ ਉਹ ਵੀ ਆ ਰਹੀ ਆ ਪਹਿਲੇ ਠੇਕੇਦਾਰ ਕੋਲੇ ਸਾਡੇ ਵਰਕਰਾਂ ਦੀਆਂ ਸਕਿਉਰਟੀਆਂ ਜਮ੍ਹਾਂ ਪਈਆਂ ਨੇ ਹੁਣ ਦੂਜੇ ਠੇਕੇਦਾਰ ਕੋਲੇ ਸਕਿਉਰਟੀਆਂ ਦੀ ਉਹ ਦਿੱਕਤ ਬਹੁਤ ਵੱਡੀ ਆ ਰਹੀ ਆ ਤੇ ਤਨਖਾਹਾਂ ਦੀ ਦਿੱਕਤ ਵੀ ਉਹ ਸਾਰਿਆਂ ਦੇ ਨਾਲ ਹੀ ਇਹ ਤਨਖਾਹਾਂ ਆ ਜੇ ਵਰਕਸ਼ਾਪ ਇਹੋ ਦੁਬਾਰਾ ਸਕਿਉਰਟੀ ਮੰਗੀ ਜਾ ਰਹੀ ਆ ਹਜੇ ਇਹ ਪੂਰਾ ਕਲੀਅਰ ਕਰਨਾ ਹੀ ਠੇਕੇਦਾਰ ਨੇ ਹਜੇ ਹਜੇ ਥੋੜੇ ਟਾਈਮ ਹੀ ਹੋਇਆ ਠੇਕੇਦਾਰ ਨੂੰ ਚੇਂਜ ਹੋਏ ਨੂੰ ਹੋ ਸਕਦਾ ਵੀ ਉਹ ਦੁਬਾਰਾ ਮੰਗੇ ਤੇ ਉਧਰ ਵੀ ਸਾਡੇ ਵਰਕਰਾਂ ਦੀਆਂ ਸਕਿਉਰਟੀਆਂ ਫਸੀਆਂ ਰ ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਉਹਦਾ ਚੀਜ਼ ਦਾ ਵੀ ਕੋਈ ਨਾ ਕੋਈ ਹੱਲ ਕੱਢ ਕੇ ਸਾਨੂੰ ਦਿੱਤਾ ਜਾਵੇ। ਫਿਰ ਆਪਾਂ ਕਿਲੋਮੀਟਰ ਸਕੀਮ ਦਾ ਰੋਲਾ ਪਾ ਰਹੇ ਆ। ਵਿਭਾਗ ਦੇ ਵਿੱਚ ਵੀ ਬੱਸਾਂ ਚੱਲੋ ਸਰਕਾਰ ਪਾ ਦਿੰਦੀ ਆ। ਤੁਹਾਡੇ ਪੱਕੇ ਹੋਣ ਦੇ ਸਬੰਧ ਵਿੱਚ ਤਾਂ ਤੁਸੀਂ ਸਰਕਾਰ ਨੂੰ ਕੀ ਕਹਿੰਦੇ ਆ? ਦੇਖੋ ਜੀ ਅਸੀਂ ਤਾਂ ਜਦੋਂ ਤੋਂ ਭਰਤੀ ਵਿੱਚ ਉਦੋਂ ਤੇ ਇਹੀ ਰੌਲਾ ਪਚਲ ਰਿਹਾ ਵੀ ਪੱਕੇ ਕਰਨ ਅੱਜ ਕਰਦੇ ਆ ਪਹਿਲਾਂ ਇਹਨਾਂ ਨੇ ਪੇਪਰ ਲੈ ਕੇ ਕੰਟਰੈਕਟ ਤੇ ਕੀਤਾ ਕੰਟਰੈਕਟ ਤੇ ਕਹਿੰਦੇ ਸੀਗੇ ਇਹਦੇ ਵੀ ਤੁਹਣਾ ਤਿੰਨ ਸਾਲ ਬਾਅਦ ਪੱਕੇ ਕਰ ਦਾਂਗੇ ਤਿੰਨ ਤੋਂ ਅੱਜ ਸਾਨੂੰ 10 ਸਾਲ ਹੋ ਚੁੱਕੇ ਆ ਪੂਰੇ ਜਿਹੜੀ ਸਰਕਾਰ ਕਦੇ ਕਹਿ ਦਿੰਦੇ ਸਾਨੂੰ ਰੋਡ ਵਿੱਚ ਪੱਕੇ ਕਰਾਂਗੇ ਕਦੇ ਕੋਈ ਲਾਰਾ ਲਾ ਕੇ ਸਾਨੂੰ ਜ਼ਿਆਦਾਤਰ ਲਾਰੀ ਲੱਗ ਰਹੇ ਆ ਅੱਜ ਤੱਕ ਸਾਨੂੰ ਪੱਕੇ ਹੋਣ ਦਾ ਕੋਈ ਰਾਹ ਸਾਨੂੰ ਦੇ ਨਹੀਂ ਰਿਹਾ ਜੇਕਰ ਕਿਲੋਮੀਟਰ ਸਕੀਮ ਬਣਦੀ ਆ ਤੇ ਕੀ ਜਿਹੜਿਆ ਆ ਫ੍ਰੀ ਸਫਰ ਵਾਲਾ ਸਕੀਮ ਜਿਹੜੀ ਚੱਲਦੀ ਰਹੂਗੀ ਜਾਂ ਬੰਦ ਹੋ ਜਾਊਗੀ ਅੱਜ ਆਪਾਂ ਆਪਣੇ ਸੈਂਟਰ ਬਾਡੀ ਦੇ ਬਾਡੀ ਦੇ ਸੱਦੇ ਤੇ 2 ਘੰਟੇ ਲਈ ਬੱਸ ਸਟੈਂਡ ਬੰਦ ਕਰਨ ਲੱਗੇ ਆ ਜਿਹੜੀ ਆਪਣੀਆਂ ਦੋ ਮੁੱਖ ਮੰਗਾਂ ਵਾਂ ਜਿਸ ਦੇ ਸੱਦੇ ਤੇ ਆਪਾਂ ਇਹ ਬੱਸ ਸਟੈਂਡ ਬੰਦ ਕੀਤੇ ਨੇ ਪਹਿਲੀ ਮੰਗ ਤਾਂ ਆਪਣੀ ਹੈਗੀ ਆ ਵੀ ਜੋ ਪੰਜਾਬ ਸਰਕਾਰ ਕਿਲੋਮੀਟਰ ਸਕੀਮ ਦਾ ਸ਼ਬਦਾ ਲੈ ਕੇ ਆ ਰਹੀ ਆ ਆਪਣੀ ਜਥੇਬੰਦੀ ਇਸ ਦਾ ਸਮੇਂ ਸਮੇਂ ਤੇ ਵਿਰੋਧ ਵੀ ਕਰਦੀ ਆ ਰਹੀ ਆ ਵੀ ਆਪਾਂ ਉਹ ਕਿਲੋਮੀਟਰ ਸਕੀਮ ਗੱਡੀਆਂ ਨਹੀਂ ਪੈਣ ਦੇਵਾਂਗੇ ਸੋ ਸਾਥੀਓ ਇਹ ਕਿਲੋਮੀਟਰ ਸਕੀਮ ਜਿਹੜੀਆਂ ਗੱਡੀਆਂ ਉਹ ਆਪਣੇ ਲਈ ਘਾਤਕ ਸਿੱਧ ਹੋ ਸਕਦੀਆਂ ਨੇ ਇਸ ਨਾਲ ਵਰਖ ਸਾਹਿਬ ਦਾ ਤੇ ਆਪਣੇ ਡਰਾਈਵਰ ਸਾਥੀਆਂ ਦਾ ਬਹੁਤ ਵੱਡਾ ਨੁਕਸਾਨ ਆ ਕਿਲੋਮੀਟਰ ਦੇ ਆਪਾਂ ਨੂੰ ਜਿਹੜੀਆਂ ਗੱਡੀਆਂ ਪੈਣੀਆਂ ਉਹ ਆਪਾਂ ਤੋਂ ਮਾਲਕ ਵੱਧ ਪੈਸੇ ਲੈ ਕੇ ਜਾਂਦਾ ਮਹਿਕਮੇ ਨੂੰ ਕਰੋੜਾਂ ਰੁਪਈਆਂ ਦਾ ਚੂਨਾ ਲਾ ਕੇ ਲੇਕੇ ਜਾਂਦਾ ਵਾ ਇਸ ਨਾਲ ਆਪਣੇ ਮਹਿਕਮੇ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਵਾ ਤੇ ਦੂਜਾ ਆਪਣਾ ਜਿਹੜਾ ਇਹ ਬੰਦ ਦਾ ਸੱਦਾ ਵਾ ਆਪਣੇ ਜੋ ਆਊਟਸੋਰਸਿੰਗ ਤੇ ਆਊਟਸੋਰਸਿੰਗ ਤੇ ਆਪਣੇ ਹੈਗੇ ਨੇ ਸਾਥੀ ਨੇ ਉਹਨਾਂ ਦਾ ਤਨਖਾਹ ਦਾ ਮੁੱਦਾ ਅੱਜ 14 ਤਰੀਕ ਹੋ ਗਈ ਆ ਉਹਨਾਂ ਦੀ ਹਜੇ ਤੱਕ ਤਨਖਾਹ ਸਰਕਾਰ ਨੇ ਜਾਰੀ ਨਹੀਂ ਕੀਤੀ ਸੋ ਸਮੇਂ-ਸਮੇਂ ਤੇ ਆਪਾਂ ਨੂੰ ਜਦੋਂ ਵੀ ਹਰੇਕ ਮਹੀਨੇ ਆਪਾਂ ਨੂੰ ਡੀਪੂ ਬੰਦ ਕਰਕੇ ਜਾਂ ਅੱਡਾ ਬੰਦ ਕਰਕੇ ਤਨਖਾਹਾਂ ਪਵਾਉਣੀਆਂ ਪੈਂਦੀਆਂ ਨੇ ਜਿਹੜੇ ਸਰਕਾਰ ਦੀ ਨਿਕਾਮੀ ਸਿੱਧ ਕਰਦੀਆਂ ਨੇ ਧਿਆਰਾਂ ਦੇ ਦੇਣਾ ਹਜੇ ਤੱਕ ਆਪਣੇ ਮੁਲਾਜ਼ਮਾਂ ਨੂੰ ਹਜ਼ਰ ਤੱਕ ਤਨਖਾਹਾਂ ਜਾਰੀ ਨਹੀਂ ਹੋਈਆਂ ਇਸ ਮੁੱਦੇ ਤੇ ਆਪਾਂ ਅੱਜ ਬੱਸ ਸਟੈਂਡ ਬੰਦ ਕੀਤੇ ਨੇ ਰੋਸ ਵਜੋਂ ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਆ ਵੀ ਇਹਨਾਂ ਦੇ ਤਨਖਾਹਾਂ ਜਲਦੀ ਜਾਰੀ ਕੀਤੀਆਂ ਜਾਣ ਤੇ ਕਿਲੋਮੀਟਰ ਸਕੀਮ ਦਾ ਜੋ ਟੈਂਡਰ ਆ ਉਹਨੂੰ ਰੱਦ ਕਰਕੇ ਰੱਦ ਕੀਤਾ ਜਾਵੇ ਜੀ ਧੰਨਵਾਦ ਜੀ